ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਦਵਿੰਦਰ ਸਿੰਘ, BTM ਆਤਮਾ, ਖੇਤੀਬਾੜੀ ਵਿਭਾਗ ਫਾਜ਼ਿਲਕਾ। ਕਿਸਾਨ ਵੀਰੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਨਾਲ ਝੋਨੇ ਦੀ ਸਿੱਧੀ ਬਿਜਾਈ ਸੰਬੰਧੀ ਜਿਹੜੀ ਜਾਣਕਾਰੀ ਹੈ, ਉਹ ਸਾਂਝੀ ਕਰਨ ਲਈ ਤੁਹਾਡੇ ਰੂਬਰੂ ਹੋਏ ਹਾਂ। ਔਰ ਜਿਵੇਂ ਕਿ ਤੁਹਾਨੂੰ ਪਤਾ ਹੈ, ਝੋਨੇ ਦੀ ਸਿੱਧੀ ਬਿਜਾਈ ਦੀ ਸਰਕਾਰ ਵੱਲੋਂ 15 ਦਿਨ ਪਹਿਲਾਂ ਲੁਆਈ ਔਰ ਬਿਜਾਈ ਕਰ ਦਿੱਤੀ ਗਈ ਹੈ। ਹਾਲਾਂਕਿ ਕੁਝ ਕਿਸਾਨਾਂ ਨੇ ਇਹ ਬਿਜਾਈ ਸ਼ੁਰੂ ਕਰ ਦਿੱਤੀ ਹੈ, ਪਰ ਬਹੁਤੇ ਕਿਸਾਨਾਂ ਵੱਲੋਂ ਹਜੇ ਇਹ ਬਿਜਾਈ ਕੀਤੀ ਜਾਣੀ ਬਾਕੀ ਹੈ। ਸੋ ਸਿੱਧੀ ਬਿਜਾਈ ਸੰਬੰਧੀ ਅੱਜ ਤੁਹਾਡੇ ਨਾਲ ਕਿਹੋ ਜਿਹੀ ਮਿੱਟੀ ਵਿੱਚ ਬਿਜਾਈ ਕਰਨੀ ਚਾਹੀਦੀ ਹੈ, ਬਿਜਾਈ ਦਾ ਸਮਾਂ ਅਤੇ ਕਿਸਮਾਂ ਸੰਬੰਧੀ ਜਾਣਕਾਰੀ ਹੈ ਜਿਹੜੀ ਸਾਂਝੀ ਕਰਾਂਗੇ। ਝੋਨੇ ਦੀ ਸਿੱਧੀ ਬਿਜਾਈ ਲਈ ਮਿੱਟੀ ਦੀ ਜੇ ਗੱਲ ਕਰੀਏ, ਰੇਤਲੀਆਂ ਹਲਕੀਆਂ ਜ਼ਮੀਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਜ਼ਮੀਨਾਂ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੋ ਸਕਦੀ ਹੈ। ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਜਿਹੜੀਆਂ ਬਾਕੀ ਬਚਦੀਆਂ ਹਨ, ਉਹਨਾਂ ਦੇ ਵਿੱਚ ਆਪਾਂ ਝੋਨੇ ਦੀ ਸਿੱਧੀ ਬਿਜਾਈ ਸਫਲਤਾਪੂਰਵਕ ਕਰ ਸਕਦੇ ਹਾਂ। ਰੇਤਲੀ ਜ਼ਮੀਨ ਦੇ ਵਿੱਚ ਸਿੱਧੀ ਬਿਜਾਈ ਕਰਨ ਨਾਲ ਲੋਹੇ ਦੀ ਬਹੁਤ ਜ਼ਿਆਦਾ ਘਾਟ ਆ ਜਾਂਦੀ ਹੈ ਔਰ ਉਹਦੇ ਕਰਕੇ ਝੋਨਾ ਬੂਟਾ ਨਹੀਂ ਮਾਰਦਾ, ਜਿਸ ਕਰਕੇ ਨਦੀਨ ਬਹੁਤ ਜ਼ਿਆਦਾ ਹੋ ਜਾਂਦੇ ਹੈ ਔਰ ਲੋਹੇ ਦੀ ਘਾਟ ਕਰਕੇ ਝੋਨੇ ਦਾ ਝਾੜ ਹੈ ਜਿਹੜਾ ਉਹ ਵੀ ਬਹੁਤ ਘੱਟ ਜਾਂਦਾ ਹੈ। ਸੋ ਇਸ ਲਈ ਰੇਤਲੀ ਜ਼ਮੀਨ ਦੇ ਵਿੱਚ ਆਪਾਂ ਬਿਜਾਈ ਨਹੀਂ ਕਰਨੀ। ਦੂਸਰਾ ਆ ਜਾਂਦਾ ਬਿਜਾਈ ਦਾ ਸਮਾਂ ਅਤੇ ਕਿਸਮਾਂ। ਬਿਜਾਈ ਦਾ ਸਮਾਂ ਅਤੇ ਕਿਸਮਾਂ ਜਿਹੜਾ ਉਹ ਆਪਾਂ ਕਿਸਮਾਂ ਦੇ ਜਿਹੜੀਆਂ ਲੈਣੀਆਂ ਹਨ, ਉਹਦੇ ਇਹ ਦੇਖਣਾ ਵੀ ਆਪਾਂ ਕਿੰਨੇ ਦਿਨ ਕਿਸਮ ਲੈਂਦੀ ਹੈ, ਉਸ ਹਿਸਾਬ ਨਾਲ ਆਪਾਂ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ। ਤਿੰਨ ਤਰ੍ਹਾਂ ਦੀਆਂ ਝੋਨੇ ਦੀਆਂ ਕਿਸਮਾਂ ਆਪਾਂ ਮੰਨ ਸਕਦੇ ਹਾਂ: ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ, ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਅਤੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ। ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀਆਂ ਉਹ ਹੁੰਦੀਆਂ ਹਨ ਜਿਹੜੀਆਂ 150 ਤੋਂ ਵੱਧ ਦਿਨ ਲੈਂਦੀਆਂ ਹਨ, ਬਿਜਾਈ ਤੋਂ ਲੈ ਕੇ ਪੱਕਣ ਤੱਕ 150 ਦਿਨ ਤੋਂ ਵੱਧ ਲੈਂਦੀਆਂ ਹਨ, ਉਹ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਹਨ। ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀਆਂ 135 ਤੋਂ 145, 50 ਤੱਕ ਜਿਹੜੇ ਦਿਨ ਲੈਂਦੀਆਂ, ਉਹ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਹਨ। ਔਰ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਵਿੱਚ ਜਿਹੜੀਆਂ ਤਕਰੀਬਨ 125 ਕੁ ਦਿਨ ਦੇ ਕਰੀਬ ਬਿਜਾਈ ਤੋਂ ਲੈ ਕੇ ਪੱਕਣ ਤੱਕ ਲੈਂਦੀਆਂ ਹਨ, ਉਹਨਾਂ ਨੂੰ ਆਪਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਕਹਿੰਦੇ ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਤਕਰੀਬਨ ਜਿੰਨੀਆਂ ਵੀ ਕਿਸਮਾਂ ਹਨ, ਸਾਰੀਆਂ ਹੀ ਦਰਮਿਆਨਾ ਸਮਾਂ ਜਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਹਨ। ਸੋ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਬਿਜਾਈ ਹੈ ਜਿਹੜੀ ਆਪਾਂ 1 ਜੂਨ ਤੋਂ 15 ਜੂਨ ਤੱਕ ਕਰ ਸਕਦੇ ਹਾਂ।
ਜਦ ਕਿ ਜਿਹੜਾ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ, ਉਹਨਾਂ ਦੀ ਬਿਜਾਈ ਆਪਾਂ 15 ਜੂਨ ਤੋਂ 30 ਜੂਨ ਤੱਕ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਜਿਹੜੀਆਂ ਕਿਸਮਾਂ ਹਨ ਦਰਮਿਆਨਾ ਸਮਾਂ ਲੈਣ ਵਾਲੀਆਂ, ਪਹਿਲਾਂ ਆਪਾਂ ਪਰਮਲ ਦੀਆਂ ਕਿਸਮਾਂ ਦੀ ਗੱਲ ਕਰੀਏ। ਪਰਮਲ ਦੀਆਂ ਕਿਸਮਾਂ ਦੇ ਵਿੱਚ PR 132, PR 131, PR 129, PR 128, PR 114, PR 121, ਇਹ ਹੈ ਜਿਹੜੀਆਂ ਕਿਸਮਾਂ। ਇੱਕ ਹੈ ਇਹ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਹਨ। ਜਿਹੜੀ PR 126 ਹੈ, ਇਹ ਘੱਟ ਸਮਾਂ ਲੈਣ ਵਾਲੀ ਕਿਸਮ ਹੈ। ਸੋ ਆਪਾਂ ਕਿਸਮਾਂ ਦੇ ਹਿਸਾਬ ਨਾਲ ਇਹਨਾਂ ਦੀ ਬਿਜਾਈ ਕਰਨੀ ਹੈ। ਜਿਹੜੀ PR 132 ਕਿਸਮ ਹੈ, ਇਹ ਨਵੀਂ ਵੈਰਾਈਟੀ ਹੈ ਔਰ ਇਹਨੂੰ ਆਪਾਂ ਜਿਹੜੀ ਯੂਰੀਆ ਦੂਜੀਆਂ ਕਿਸਮਾਂ ਨਾਲੋਂ 1.5 ਬੈਗ ਘੱਟ ਪਾਉਣਾ ਹੈ। ਜੇਕਰ ਇਹਨੂੰ ਯੂਰੀਆ ਤੁਸੀਂ ਦੂਸਰੀਆਂ ਕਿਸਮਾਂ ਜਿੰਨਾ ਪਾਓਗੇ ਤਾਂ ਇਹਦੀ ਜਿਹੜੀ ਫਸਲ ਹੈ ਉਹ ਡਿੱਗ ਜਾਂਦੀ ਹੈ, ਉਹਦੇ 'ਚ ਆਪਣਾ ਨੁਕਸਾਨ ਹੋ ਜਾਂਦਾ ਹੈ। ਸੋ ਆਪਾਂ ਇੱਥੇ ਆਪਣੀ ਯੂਰੀਆ ਦੀ ਬੱਚਤ ਵੀ ਕਰ ਸਕਦੇ ਹਾਂ। ਜਿਹੜੀਆਂ ਹੁਣ ਪਰਮਲ ਦੀਆਂ ਬਾਸਮਤੀ ਦੀਆਂ ਕਿਸਮਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਬਾਸਮਤੀ 1718 ਹੈ, ਬਾਸਮਤੀ ਆਪਣੀ 1121 ਹੈ ਔਰ ਇਸ ਤੋਂ ਇਲਾਵਾ 1885 ਹੈ, ਜਿਹੜੀਆਂ ਆਪਣੇ ਏਰੀਏ ਦੇ ਵਿੱਚ ਆਮ ਤੌਰ 'ਤੇ ਜ਼ਿਆਦਾ ਬੀਜੀਆਂ ਜਾਂਦੀਆਂ। ਸੋ ਇਹ ਕਿਸਮਾਂ ਦੀ ਬਿਜਾਈ ਹੈ ਜਿਹੜੀ ਆਪਾਂ 1 ਜੂਨ ਤੋਂ 15 ਜੂਨ ਜਾਂ 20 ਜੂਨ ਤੱਕ ਸਫਲਤਾਪੂਰਵਕ ਕਰ ਸਕਦੇ ਹਾਂ। ਹਾਂ, ਜੇ ਆਪਾਂ ਜੂਨ ਦਾ 7-8 ਤੋਂ ਇਹਨਾਂ ਦੀ ਬਿਜਾਈ ਕਰੀਏ ਸ਼ੁਰੂ ਤਾਂ ਉਹ ਹੋਰ ਵੀ ਵਧੀਆ ਨਤੀਜੇ ਦਿੰਦੀਆਂ ਹਨ। ਇਹਦਾ ਝਾੜ ਵਧੀਆ ਹੁੰਦਾ ਹੈ, ਪਕਾ ਵਧੀਆ ਹੁੰਦਾ। ਜਿਹੜੀ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਬਾਸਮਤੀ ਦੀਆਂ, ਉਹ ਹੈ 1509 ਹੈ ਔਰ ਇੱਕ 1692 ਕਿਸਮ ਹੈ। ਇਹ ਤਕਰੀਬਨ 125 ਦਿਨ ਲੈਂਦੀ ਹੈ ਦੋਵੇਂ ਕਿਸਮਾਂ ਔਰ ਇਹਨਾਂ ਦੀ ਬਿਜਾਈ ਹੈ ਜਿਹੜੀ ਆਪਾਂ 15 ਤੋਂ 30 ਜੂਨ ਤੱਕ ਬੜੇ ਆਰਾਮ ਨਾਲ ਕਰ ਸਕਦੇ ਹਾਂ। ਜਿਹੜੀ PR 126 ਹੈ, ਇਹ ਵੀ ਘੱਟ ਸਮਾਂ ਲੈਣ ਵਾਲੀ ਕਿਸਮ ਹੈ। ਇਹਦੀ ਬਿਜਾਈ ਵੀ ਆਪਾਂ 15 ਤੋਂ 30 ਜੂਨ ਤੱਕ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਝਾੜ ਹੈ, PR ਕਿਸਮਾਂ ਜਿੰਨੀਆਂ ਵੀ ਹਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ, ਉਹ ਤਕਰੀਬਨ 30 ਕੁਇੰਟਲ ਦੇ ਆਸ-ਪਾਸ ਇਹਨਾਂ ਦਾ ਝਾੜ ਹੈ। ਸੋ ਝਾੜ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ। ਉਹ ਤੁਸੀਂ ਇਹ ਦੇਖਣਾ ਹੈ ਕਿ ਤੁਹਾਡੇ ਖੇਤ, ਤੁਹਾਡੇ ਏਰੀਏ ਦੇ ਵਿੱਚ ਕਿਹੜੀ ਕਿਸਮ ਜ਼ਿਆਦਾ ਵਧੀਆ ਫਿੱਟ ਬੈਠਦੀ ਹੈ, ਉਸ ਹਿਸਾਬ ਨਾਲ ਤੁਸੀਂ ਕਿਸਮ ਦੀ ਚੋਣ ਕਰਨੀ ਹੈ। ਦੂਸਰਾ, ਕਿਸਮ ਦੀ ਚੋਣ ਆਪਾਂ ਇਹ ਦੇਖ ਕੇ ਵੀ ਕਰਨੀ ਹੈ ਕਿਉਂਕਿ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ ਦੀ ਖਰੀਦਦਾਰੀ ਹੈ ਉਹ ਪ੍ਰਾਈਵੇਟ ਵਪਾਰੀ ਵੱਲੋਂ ਕੀਤੀ ਜਾਂਦੀ ਹੈ। ਸੋ ਇੱਕੋ ਕਿਸਮ ਨਾ ਬੀਜੋ, ਘੱਟੋ ਘੱਟ ਦੋ ਕਿਸਮਾਂ ਜ਼ਰੂਰ ਬੀਜੋ, ਇੱਕ ਜਿਹੜੀ ਹੈ ਦਰਮਿਆਨੇ ਸਮੇਂ ਦੀ ਕਿਸਮ ਔਰ ਇੱਕ ਘੱਟ ਸਮੇਂ ਵਾਲੀ ਕਿਸਮ, ਤਾਂ ਕਿ ਜਦੋਂ ਤੁਹਾਡਾ ਝੋਨਾ ਪੱਕੇ, ਮੰਡੀ ਦੇ ਵਿੱਚ ਜਾਵੇ ਤਾਂ ਉਸ ਸਮੇਂ ਝੋਨੇ ਦਾ ਮੰਡੀ ਦੇ ਵਿੱਚ ਗਲੱਟ ਨਾ ਆਵੇ। ਦੂਸਰਾ, ਕਈ ਵਾਰ ਇਹ ਹੁੰਦਾ ਵੀ ਕਦੇ ਕਿਸੇ ਕਿਸਮ ਦਾ ਝਾੜ ਜਿਹੜਾ ਰੇਟ ਆ ਵੱਧ ਹੁੰਦਾ, ਕਦੇ ਕਿਸੇ ਕਿਸਮ ਦਾ ਰੇਟ ਜਿਹੜਾ ਵੱਧ ਹੁੰਦਾ। ਸੋ ਦੋਨੋਂ ਤਰ੍ਹਾਂ ਦੇ ਰੇਟ ਤੁਹਾਨੂੰ ਮਿਲ ਜਾਣਗੇ। ਔਰ ਜਿਵੇਂ ਆਪਣੀ 1121 ਕਿਸਮ ਹੈ, ਬਹੁਤ ਵਧੀਆ ਕਿਸਮ ਹੈ, 1718 ਇਹ ਵੀ ਬੜੀ ਵਧੀਆ ਕਿਸਮ ਹੈ, ਪਰ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਵੀ ਜ਼ਰੂਰ ਬੀਜੋ ਔਰ ਇਹਦੇ ਨਾਲ ਆਪਾਂ ਜਿਹੜਾ ਵੱਧ ਤੋਂ ਵੱਧ ਲਾਭ ਹੈ ਜਿਹੜਾ ਆਪਾਂ ਲੈ ਸਕਦੇ ਹਾਂ। ਸੋ ਅੱਜ ਲਈ ਇੰਨਾ ਹੀ, ਬਾਕੀ ਦਾ ਅਗਲੇ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।